ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਹੱਲਾ ਚੌਥਾ ਕਰ ਸਤਮਾ ਇਕ ਓੰਕਾਰ ਸਤਿਗੁਰ ਪ੍ਰਸਾਦ ਤੇਰੇ ਕਵਣ ਕਵਣ ਗੁਣ ਕਹਿ ਕਹਿ गावा ਤੂੰ ਸਾਹਿਬ ਗੁਣੀ ਨਿਧਾਨਾ ਤੁਮਰੀ ਮਹਿਮਾ ਬਰਨ ਨਾ ਸਾਖੋ ਤੂੰ ठाकुर ਊਚ ਭਗਵਾਨਾ ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾ ਤੂੰ ਸਾਹਿਬ ਗੁਣੀ ਨਿਧਾਨਾ ਤੁਮਰੀ ਮਹਿਮਾ ਬਰਨ ਸਾਖੋ ਤੂੰ ठाकुर ਊਚ ਭਗਵਾਨਾ ਮੈਂ ਹਰ ਹਰ ਨਾਮ ਧਰ ਸੋਈ ਜਿਉਂ ਪਾਵੇ ਤਿਉਂ ਰਾਖ ਮੇਰੇ ਸਾਹਿਬ ਮੈਂ ਤੁਝ ਬਿਨ ਅਵਰ ਨ ਕੋਈ ਰਹਾਉ ਮੈਂ ਤਾਨ ਦੀ ਬਾਣ ਤੂੰ ਹੈ ਮੇਰੇ ਸੁਆਮੀ ਮੈਂ ਤੁਧ ਆਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪੈ ਕਰੋਂ ਬੇਨੰਤੀ ਮੇਰਾ ਦੁੱਖ ਸੁਖ ਤੁਝ ਹੀ ਪਾਸ ਵਿੱਚ ਧਰਤੀ ਵਿੱਚ ਪਾਣੀ ਵਿੱਚ ਕਾਸਟ ਅਗਨ ਤਰੀਜੈ ਬੱਕਰੀ ਸਿੰਘ 71 ਥਾਹੇ ਰੱਖੇ ਮਨ ਹਰ ਜਪ ਪਰਮ ਭਉ ਦੂਰ ਕੀਜੈ ਹਰ ਕੀ ਬੜਿਆਈ ਦੇਖਿਓ ਸੰਤੋ ਹਰ ਨਿਮਾਣਿਆ ਮਾਣ ਦੇਵਾਏ ਜਿਉ ਧਰਤੀ ਚਰਨ ਤਲੇ ਤੇ ਉੱਪਰ ਆਵੇ ਧਿਉ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਾਏ ਹਰ ਕੀ ਬੜਿਆਈ ਦੇਖਿਓ ਸੰਤੋ ਹਰ ਨਿਮਾਣਿਆ ਮਾਣ ਦੇਵਾਏ ਜਿਉ ਧਰਤੀ ਚਰਨ ਤਲੇ ਤੇ ਉੱਪਰ ਆਵੇ ਧਿਓ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਾਏ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਸੋਹੀ ਮਹੱਲਾ ਚੌਥਾ ਘਰ ਸਤਮਾ ੴ ਸਤਿਗੁਰ ਪ੍ਰਸਾਦਿ ਹੇ ਸਭ ਤੋਂ ਉੱਚੇ ਭਗਵਾਨ ਤੂੰ ਸਭ ਦਾ ਮਾਲਕ ਹੈ ਤੂੰ ਸਾਰੇ ਗੁਣਾਂ ਦਾ ਖਜ਼ਾਨਾ ਹੈ ਤੂੰ ਸਭ ਦਾ ਪਾਲਣ ਵਾਲਾ ਹੈ ਮੈਂ ਤੇਰੇ ਕਿਹੜੇ ਕਿਹੜੇ ਗੁਣ ਦੱਸ ਕੇ ਤੇਰੀ ਸਿਫ਼ਤ ਸਲਾਹ ਕਰ ਸਕਦਾ ਹਾਂ ਮੈਂ ਤੇਰੀ ਵਡਿਆਈ ਬਿਆਨ ਨਹੀਂ ਕਰ ਸਕਦਾ ਹੇ ਹਰੀ ਮੇਰੇ ਵਾਸਤੇ ਤੇਰਾ ਉਹ ਨਾਮ ਹੀ ਆਸਰਾ ਹੈ ਹੇ ਮੇਰੇ ਮਾਲਕ ਜਿਵੇਂ ਤੈਨੂੰ ਚੰਗਾ ਲੱਗੇ ਮੇਰੀ ਰੱਖਿਆ ਕਰ ਤੇਤੋਂ ਬਿਨਾ ਮੇਰਾ ਹੋਰ ਕੋਈ ਸਹਾਰਾ ਨਹੀਂ ਹੈ ਰਹਾਉ ਮੇਰੇ ਮਾਲਕ ਤੂੰ ਹੀ ਮੇਰੇ ਵਾਸਤੇ ਬਲ ਹੈ ਤੂੰ ਹੀ ਮੇਰੇ ਵਾਸਤੇ ਆਜ਼ਰਾ ਹੈ ਮੈਂ ਤੇਰੇ ਅੱਗੇ ਹੀ ਅਰਜ਼ੋਈ ਕਰ ਸਕਦਾ ਹਾਂ ਮੇਰੇ ਵਾਸਤੇ ਕੋਈ ਹੋਰ ਅਜਿਹਾ ਥਾਂ ਨਹੀਂ ਜਿਸ ਕੋਲ ਮੈਂ ਬੇਨਤੀ ਕਰ ਸਕਾਂ। ਮੈਂ ਆਪਣਾ ਹਰੇਕ ਸੁਖ ਹਰੇਕ ਦੁਖ ਤੇਰੇ ਕੋਲ ਹੀ ਪੇਸ਼ ਕਰ ਸਕਦਾ ਹਾਂ ਏ ਮੇਰੇ ਮਨ ਵੇਖ ਪਾਣੀ ਵਿੱਚ ਧਰਤੀ ਹੈ ਧਰਤੀ ਵਿੱਚ ਹੀ ਪਾਣੀ ਹੈ ਲੱਕੜ ਵਿੱਚ ਅਗ ਰੱਖੀ ਹੋਈ ਹੈ ਮਾਲਕ ਪ੍ਰਭੂ ਨੇ ਮਨੁਸ਼ੀਰ ਅਤੇ ਬੱਕਰੀ ਕੋਥਾਂ ਰੱਖੇ ਹੋਏ ਹਨ ਏ ਮਨ ਤੂੰ ਕਿਉਂ ਡਰਦਾ ਹੈ ਅਜਿਹੀ ਸ਼ਕਤੀ ਵਾਲੇ ਪਰਮਾਤਮਾ ਨਾਮ ਜਪ ਕੇ ਤੂੰ ਆਪਣੇ ਹਰੇਕ ਭਰਮ ਦੂਰ ਕਰ ਸਕਦਾ ਹੈ ਹੇ ਸੰਤ ਜਨੋ ਵੇਖੋ ਪ੍ਰਮਾਤਮਾ ਦੀ ਵੱਡੀ ਤਾਕਤ ਪ੍ਰਮਾਤਮਾ ਉਹਨਾਂ ਨੂੰ ਆਦਰ ਦਿਵਾਉਂਦਾ ਹੈ ਜਿਨ੍ਹਾਂ ਦੀ ਕੋਈ ਇੱਜ਼ਤ ਨਹੀਂ ਕਰਦਾ ਹੇ ਨਾਨਕ ਜਿਵੇਂ ਧਰਤੀ ਮਨੁੱਖ ਦੇ ਪੈਰਾਂ ਹੇ ਟੋਮ ਮੌਤ ਆਉਂਦੀ ਹੈ ਉਸ ਦੇ ਉੱਪਰ ਆ ਜਾਂਦੀ ਹੈ ਜਿਵੇਂ ਪ੍ਰਮਾਤਮਾ ਸਾਰੇ ਜਗਤ ਨੂੰ ਸਾਧ ਜਨਾਂ ਦੇ ਚਰਨਾਂ ਵਿੱਚ ਪਾ ਦਿੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ